ਭਗਤ ਕਬੀਰ ਸਾਹਿਬ ਜੀ ਕਹਿੰਦੇ ਆ, ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਭਗਤਾਂ ਨੇ, ਰੱਬ ਦੇ ਪਿਆਰਿਆਂ ਨੇ, ਗੁਰੂ ਸਾਹਿਬਾਨਾਂ ਨੇ ਜਦੋਂ ਪਰਮਾਤਮਾ ਦੀਆਂ ਉਦਾਹਰਣਾਂ ਦਿੱਤੀਆਂ ਨਾ, ਇਨਸਾਨ ਨੂੰ ਪਰਮਾਤਮਾ ਅਕਾਲ ਪੁਰਖ ਦੀਆਂ ਉਦਾਹਰਣਾਂ ਦਿੱਤੀਆਂ ਤੇ ਫਿਰ ਕਿਸੇ ਦੀ ਉਦਾਹਰਣ ਦੇਣੀ ਸੀ ਵੀ ਪਰਮਾਤਮਾ ਦਾ ਸੁਭਾਅ ਕਿਹੋ ਜਿਹਾ ਹੈ, ਪਰਮਾਤਮਾ ਦਾ ਵਿਹਾਰ ਕਿਹਦੇ ਵਰਗਾ ਹੈ। ਤੇ ਫਿਰ ਭਗਤਾਂ ਨੇ ਮਾਂ ਪਿਓ ਦੀਆਂ ਉਦਾਹਰਣਾਂ ਦਿੱਤੀਆਂ ਵੀ ਜਿਵੇਂ ਮਾਂ ਆਪਣੇ ਬੱਚੇ ਨੂੰ ਕਿੰਨਾ ਸਾਂਭ ਕੇ ਰੱਖਦੀ ਹੈ, ਕਿੰਨਾ ਉਹਦਾ ਧਿਆਨ ਰੱਖਦੀ ਹੈ, ਕਿੰਨਾ ਪ੍ਰੇਮ ਕਰਦੀ ਹੈ। ਲੱਖ ਗੁਨਾਹ ਕਰੇ ਬੱਚਾ, ਲੱਖ ਗਲਤੀਆਂ ਕਰੇ ਬੱਚਾ, ਮਾਂ ਕਦੇ ਵੀ ਆਪਣੇ ਬੱਚੇ ਨੂੰ ਗਲਤ ਨਹੀਂ ਦਰਸਾਉਂਦੀ। ਇਸੇ ਤਰ੍ਹਾਂ ਭਗਤ ਕਬੀਰ ਸਾਹਿਬ ਜੀ ਕਹਿੰਦੇ, ਹੇ ਮੇਰੇ ਮਾਲਕ, ਹੇ ਮੇਰੇ ਵਾਹਿਗੁਰੂ ਪਰਮਾਤਮਾ, ਅਸੀਂ ਤੇਰੇ ਬੱਚੇ ਹਾਂ। ਸੁਤ ਅਪਰਾਧ ਕਰਤ ਹੈ ਜੇਤੇ, ਜਨਨੀ ਚੀਤ ਨਾ ਰਾਖਸ ਤੇਤੇ। ਜਿਵੇਂ ਮਾਂ ਆਪਣੇ ਬੱਚੇ ਦੀਆਂ ਗਲਤੀਆਂ ਨਹੀਂ ਚੇਤੇ ਰੱਖਦੀ, ਭੁੱਲ ਜਾਂਦੀ ਹੈ। ਇੱਕ ਵਾਰੀ ਬੱਚਾ ਭੱਜ ਕੇ ਆਪਣੀ ਮਾਂ ਦੇ ਕੋਲ ਆਵੇ ਨਾ, ਆ ਕੇ ਗਲਤੀ ਬਖਸ਼ਾ ਲਏ, ਮਾਂ ਸਭ ਕੁਝ ਭੁੱਲ ਜਾਂਦੀ ਹੈ। ਇਸੇ ਤਰ੍ਹਾਂ ਕਹਿੰਦੇ, ਰਾਮਈਆ ਹਉ ਬਾਰਕ ਤੇਰਾ, ਕਾਹੇ ਨਾ ਖੰਡਸ ਅਵਗੁਣ ਮੇਰਾ। ਹੇ ਮੇਰੇ ਵਾਹਿਗੁਰੂ ਪਰਮਾਤਮਾ, ਅਸੀਂ ਵੀ ਤੇਰੇ ਬੱਚੇ ਹਾਂ। ਜੇ ਤੂੰ ਸਾਡੇ ਕਰਮਾਂ ਦਾ ਹਿਸਾਬ ਕਿਤਾਬ ਕਰੇਂਗਾ, ਜੇ ਸਾਡੇ ਕਰਮਾਂ ਦਾ ਤੂੰ ਲੇਖਾ ਜੋਖਾ ਕਰੇਂਗਾ, ਫਿਰ ਸਾਡੇ ਵਿੱਚ ਬੜੇ ਗੁਨਾਹ ਨੇ, ਅਸੀਂ ਬਖਸ਼ੇ ਨਹੀਂ ਜਾਣਾ। ਫੇਰ ਤੇ ਸਾਡੇ ਗੁਨਾਹਾਂ ਦੀ, ਸਾਡੀਆਂ ਗਲਤੀਆਂ ਦੀ ਗਿਣਤੀ ਕੋਈ ਨਹੀਂ। ਲੇਖੈ ਕਤਹਿ ਨ ਛੂਟੀਐ, ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ, ਨਾਨਕ ਪਾਰ ਉਤਾਰ। ਅਰਦਾਸ ਕਰੋ ਮਾਲਕ ਦੇ ਅੱਗੇ, ਪਰਮਾਤਮਾ ਦੇ ਅੱਗੇ, ਹੇ ਵਾਹਿਗੁਰੂ, ਅਸੀਂ ਦਿਨ ਰਾਤ ਭੁੱਲਾਂ ਕਰਦੇ ਹਾਂ, ਜੀਵ ਰੂਪ ਹਾਂ, ਦਿਨ ਰਾਤ ਅਸੀਂ ਗਲਤੀਆਂ ਕਰਦੇ ਹਾਂ, ਤੂੰ ਕਿਰਪਾ ਕਰ ਸਾਨੂੰ ਬਖਸ਼। ਤੇ ਫਿਰ ਇੱਕ ਦਿਨ ਉਹ ਬਖਸ਼ ਲੈਂਦਾ ਹੈ। ਆਪਾਂ ਉੱਥੋਂ ਜਿੱਥੋਂ ਗੱਲ ਸ਼ੁਰੂ ਕੀਤੀ ਸੀ ਕਿ ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ, ਜੋ ਤਿਸ ਭਾਵੈ ਨਾਨਕਾ ਸਾਈ ਗੱਲ ਚੰਗੀ। ਵਾਹਿਗੁਰੂ, ਸਾਨੂੰ ਕੱਖ ਨਹੀਂ ਪਤਾ, ਜੋ ਤੈਨੂੰ ਚੰਗਾ ਲੱਗਦਾ, ਜੋ ਤੈਨੂੰ ਭਾਉਂਦਾ ਹੈ, ਤੂੰ ਕਰੀ ਜਾ ਰਿਹਾ। ਅਸੀਂ ਤਾਂ ਤੇਰੇ ਸਿਰਫ ਖਿਡੌਣੇ ਆ, ਤੂੰ ਸਾਡੇ ਨਾਲ ਖੇਡੀ ਜਾਂਦਾ ਹੈ। ਅਸੀਂ ਸਾਰੇ ਮਾਲਕ ਦੇ ਖਿਡੌਣੇ ਆ, ਜਿਵੇਂ ਜੀ ਕਰਦਾ ਮਾਲਕ ਦਾ ਉਹ ਸਾਡੇ ਨਾਲ ਖੇਡ ਰਿਹਾ ਹੈ। ਇਸੇ ਕਰਕੇ ਆਪਾਂ ਪੜ੍ਹਦੇ ਨਾ ਕਈ ਵਾਰੀ, ਆਵਣ ਜਾਣ ਇੱਕ ਖੇਲ ਬਣਾਇਆ, ਆਗਿਆਕਾਰੀ ਕੀਨੀ ਮਾਇਆ। ਕਿ ਪਰਮਾਤਮਾ ਵਾਹਿਗੁਰੂ ਦੀ ਆਪਾਂ ਸਾਰੇ ਮਾਇਆ ਹਾਂ। ਪਰਮਾਤਮਾ ਨੇ ਸਾਨੂੰ ਇਹ ਸੰਸਾਰ ਬਣਾਇਆ ਆਪਣੇ ਖੇਲਣ ਵਾਸਤੇ। ਉਹਦਾ ਜੀ ਕਰਦਾ ਸੰਸਾਰ ਤੇ ਭੇਜ ਦਿੰਦਾ ਹੈ, ਉਹਦਾ ਜੀ ਕਰਦਾ ਹੈ ਸਾਨੂੰ ਆਵਾਜ਼ ਮਾਰ ਲੈਂਦਾ, ਸਾਨੂੰ ਜਾਣਾ ਪੈਂਦਾ। ਜਿਨ ਕੀ ਚੀਰੀ ਦਰਗਹਿ ਪਾਟੀ ਤਿੰਨਾ ਮਰਨਾ ਭਾਈ, ਕਿ ਜਿਨ੍ਹਾਂ ਨੂੰ ਭਾਈ ਸੁਨੇਹਾ ਆ ਜਾਂਦਾ ਹੈ, ਜਿਨ੍ਹਾਂ ਨੂੰ ਪ੍ਰਮਾਤਮਾ ਦੇ ਘਰੋਂ ਬੁਲਾਵਾ ਆ ਜਾਂਦਾ ਹੈ, ਫਿਰ ਉਹਨਾਂ ਨੂੰ ਪ੍ਰਮਾਤਮਾ ਦੇ ਸੱਦੇ ਤੇ ਬੁਲਾਵੇ ਤੇ ਜਾਣਾ ਪੈਂਦਾ। ਇਸੇ ਤਰ੍ਹਾਂ ਸਾਡੇ ਬਹੁਤ ਸਤਿਕਾਰਯੋਗ ਮਾਤਾ ਗੁਰਦੇਵ ਕੌਰ ਜੀ, ਮਾਤਾ ਮਹਿੰਦਰ ਕੌਰ ਜੀ, ਆਪਾਂ ਉਹਨਾਂ ਦੀ ਅੰਤਮ ਅਰਦਾਸ ਦੇ ਵਿੱਚ ਬੈਠੇ ਹਾਂ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਵਾਸਤੇ ਪਹੁੰਚੇ ਹਾਂ। ਤੇ ਮਾਤਾ ਮਹਿੰਦਰ ਕੌਰ ਆਪਣੀ ਜ਼ਿੰਦਗੀ ਗੁਜ਼ਾਰ ਕੇ ਗਈ, ਜਿੰਨੀ ਪ੍ਰਮਾਤਮਾ ਨੇ ਸਵਾਸ ਬਖਸ਼ੇ, ਜਿੰਨੀ ਉਹਨਾਂ ਨੂੰ ਸਵਾਸਾਂ ਰੂਪੀ ਪੂੰਜੀ ਦਿੱਤੀ, ਭੋਗ ਕੇ ਇਸ ਸੰਸਾਰ ਤੋਂ ਸਦਾ ਲਈ ਅਲਵਿਦਾ ਕਹਿ ਕੇ ਚਲੇ ਗਏ ਆ। ਤੇ ਪਿੱਛੇ